ਅਕਾਲ ਜੀ, ਸਵਾਗਤ ਕਰਦਾ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਈ ਹਾਂ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਦੁਬਾਰਾ ਬੁਟੀਕ ਵਰਕ ਦੇ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਸੀਂ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਹੈ ਤੇ ਫਸਟ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਦੀ ਹੈ ਜੀ, ਉਸ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਲੱਗੇ ਸਟਾਰਟ ਕਰਨ। ਅੱਜ ਦੇ ਵੀ ਜਿਹੜੇ ਸੂਟ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜਿਹੇ ਬੁਟੀਕ ਵਰਕ ਦੇ ਵਿੱਚ ਸੂਟ ਲੈ ਕੇ ਆਏ ਆ। ਉਮੀਦ ਕਰਦੇ ਮੇਰੇ ਭੈਣਾਂ ਨੂੰ ਪਸੰਦ ਆਉਣਗੇ। ਸਭ ਤੋਂ ਪਹਿਲਾਂ ਅਸੀਂ ਦੋ ਤਿੰਨ ਸੂਟ ਰੀਸਟਾਕ ਕੀਤੇ ਆ ਜੀ ਫੁਲਕਾਰੀ ਵਰਕ ਦੇ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ ਫੁਲਕਾਰੀ ਵਰਕ ਦਾ ਸੂਟ, ਬਹੁਤ ਹੀ ਪਿਆਰਾ ਫੈਂਡੀ ਸਿਲਕ ਤੇ ਰੈਡੀ ਹੈ। ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ ਜੀ। ਡਿਜ਼ਾਈਨ ਤੁਹਾਨੂੰ ਅਸੀਂ ਕਾਫੀ ਵਾਰੀ ਦਿਖਾਤਾ ਵੀ ਕਿੱਦਾਂ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਇਹ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਇਹਦੀ ਬੈਕ ਨੈਕ ਵੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬੈਕ ਨੈਕ ਵੀ ਬਣੀ ਹੋਈ ਹੈ ਜੀ ਇਹ ਵਾਲੇ ਸੂਟ ਦੀ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਤੇ ਇਹਦੇ ਨਾਲ ਤੁਹਾਨੂੰ ਮਿਲਣੀ ਆ ਆਫ ਵਾਈਟ ਬਾਟਮ। ਲਓ ਜੀ, ਇਹ ਵਾਲੀ ਤੁਹਾਨੂੰ ਆਫ ਵਾਈਟ ਬਾਟਮ ਮਿਲਣੀ ਹੈ ਜੀ ਇਹਦੇ ਨਾਲ। ਪ੍ਰਾਈਸ ਇਹਦੀ ਰਹਿਣੀ ਆ ਜੀ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ ਫੁਲਕਾਰੀ ਵਰਕ ਦਾ। ਠੀਕ ਹੈ ਜੀ, ਇਹ ਵਾਲੀ ਰਹਿਣੀ ਹੈ ਇਹਦੇ ਨਾਲ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ ਜੀ ਆਫ ਵਾਈਟ ਦੇ ਵਿੱਚ। ਹਾਂਜੀ, ਵੀਡੀਓ ਤੁਹਾਨੂੰ ਚੈੱਕ ਕਰਾਉਣ ਲੱਗੇ ਹਾਂ ਜੀ ਕਿੱਦਾਂ ਸੂਟ ਬਣ ਕੇ ਰੈਡੀ ਹੋਣਾ ਜੀ। ਦੇਖੋ ਜੀ, ਵੀਡੀਓ 'ਚ ਦੇਖੋ ਤੁਸੀਂ, ਬਹੁਤ ਪਿਆਰਾ ਜਿਹਾ ਸੂਟ ਬਣਨਾ ਇਹ ਵਾਲਾ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਅਸੀਂ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਅਸੀਂ ਕਰਾਇਆ ਪਿਓਰ ਵਿਕੋਸ ਔਰਗੈਂਜ਼ਾ ਬਾਂਦਨੀ ਪ੍ਰਿੰਟ ਤੇ। ਲਓ, ਇਹ ਵੀ ਫੁਲਕਾਰੀ ਵਰਕ ਦਾ ਹੀ ਸੂਟ ਰਹਿਣਾ ਜੀ। ਲਓ ਚੈੱਕ ਕਰੋ ਜੀ, ਪਿਓਰ ਵਿਕੋਸ ਔਰਗੈਂਜ਼ਾ ਤੇ ਸੂਟ ਰਹਿਣਾ। ਕਲਰ ਇਹਦੇ ਵਿੱਚ ਥੋੜਾ ਜਿਹਾ ਡਿਫਰੈਂਟ ਆ ਰਿਹਾ ਜੀ, ਬਲੂ ਜਿਹਾ ਆ ਰਿਹਾ ਕਲਰ, ਪਰ ਇਹ ਜਿਹੜਾ ਬੈਂਗਣੀ ਕਲਰ ਰਹਿਣਾ ਜੀ, ਪਰਪਲ ਕਲਰ ਹੈ, ਬੈਂਗਣੀ ਕਲਰ ਆਊਗਾ ਸੂਟ ਦਾ। ਤੇ ਸਾਈਡ ਤੇ ਇਹਦੀਆਂ ਸਲੀਵਸ ਵੀ ਰੈਡੀ ਬਣੀਆਂ ਹੋਈਆਂ, ਸਲੀਵਸ ਰਹਿਣਗੀਆਂ, ਬੈਕ ਨੈਕ ਵੀ ਤੁਹਾਨੂੰ ਮਿਲੂਗੀ। ਇਹ ਆਲ ਓਵਰ ਸੂਟ ਰਹੂਗਾ ਜੀ। ਠੀਕ ਹੈ ਜੀ, ਇਹ ਆਲ ਓਵਰ ਸੂਟ ਰਹਿਣਾ ਜੀ। ਇਹ ਵਾਲਾ ਰਹਿਣਾ ਜੀ, ਇਹਦੀਆਂ ਬੈਕ ਗਲਾ ਰਹਿਣਾ ਇਹਦਾ ਤੇ ਆਲ ਓਵਰ ਸੂਟ ਰਹਿਣਾ ਜੀ। ਤੇ ਇਹ ਵਾਲੇ ਰਹਿਣੇ ਜੀ ਇਹਦੀਆਂ ਬਾਟਮ। ਬਾਟਮ ਵੀ ਤੁਹਾਨੂੰ ਸੇਮ ਨਾਲ ਦੀ ਮਿਲਣ ਵਾਲੀ ਆ। ਪ੍ਰਾਈਸ ਇਹ ਵਾਲੇ ਸੂਟ ਦੀ ਬਾਰਾਂ ਸੌ ਰਹਿਣ ਵਾਲੀ ਹੈ, ਕਿਉਂਕਿ ਵਿਕੋਸ ਔਰਗੈਂਜ਼ਾ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਬਾਰਾਂ ਸੌ ਇਹ ਵਾਲੇ ਸੂਟ ਦੀ ਪ੍ਰਾਈਸ ਰਹੂਗੀ। ਵਿਕੋਸ ਔਰਗੈਂਜ਼ਾ ਤੇ ਪੂਰਾ ਆਲ ਓਵਰ ਸੂਟ ਮਿਲਣਾ, ਵਾਈਟ ਬਾਟਮ ਨਹੀਂ ਮਿਲਣੀ ਤੁਹਾਨੂੰ। ਬਹੁਤ ਪਿਆਰਾ ਸੂਟ ਬਣਨਾ ਵੀ ਰੈਡੀ ਹੋ ਕੇ, ਵਿਕੋਸ ਔਰਗੈਂਜ਼ਾ ਤੇ ਰਹਿਣਾ ਜੀ ਇਹ ਵਾਲਾ ਸੂਟ।
ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ ਜੀ। ਲਓ ਜੀ, ਇਸ ਤੋਂ ਅੱਗੇ ਸੂਟ ਚੈੱਕ ਕਰੋ ਜੀ। ਇਹ ਵੀ ਤੁਹਾਡੇ ਵਾਸਤੇ ਅਸੀਂ ਸੂਟ ਲੈ ਕੇ ਆਏ, ਬਹੁਤ ਹੀ ਪਿਆਰੇ ਜੀ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਇਹ ਬਰਬਰੀ ਤੇ ਰੈਡੀ ਹੈ ਸੂਟ। ਲਓ ਜੀ, ਇਹ ਵਾਲਾ ਸ਼ਰਟ ਚੈੱਕ ਕਰੋ ਜੀ, ਡਾਰਕ ਗ੍ਰੀਨ ਕਲਰ ਦੀ ਸ਼ਰਟ ਰਹਿਣ ਵਾਲੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਬਰਬਰੀ ਦੇ ਉੱਪਰ ਰਹੂਗਾ ਸੂਟ ਇਹ। ਠੀਕ ਹੈ ਜੀ, ਬਰਬਰੀ ਉੱਪਰ ਸੂਟ ਰਹਿਣਾ। ਤੁਸੀਂ ਬਾਈ ਚੌਵੀ ਇੰਚ, ਬਾਈ ਇੰਚ ਜਾਂ ਚੌਵੀ ਇੰਚ ਤੱਕ ਘੇਰਾ ਇਹਦਾ ਰੈਡੀ ਕਰ ਸਕਦੇ ਹੋ। ਸਾਈਡ ਤੇ ਬਣੀਆਂ ਹੋਈਆਂ ਇਹਦੀਆਂ ਸਲੀਵਸ ਚੈੱਕ ਕਰੋ, ਸਲੀਵਸ ਤੇ ਮੈਚਿੰਗ ਸੂਟ ਰਹਿਣਾ ਜੀ। ਤੇ ਇਹ ਵਾਲੀ ਰਹਿਣੀ ਆ ਬਾਟਮ, ਬਾਟਮ ਰਹਿਣੀ ਪਿਸਤਾ ਕਲਰ ਦੀ, ਬਾਟਮ ਦੇ ਉੱਪਰ ਵੀ ਵਰਕ ਆਉਣਾ। ਦੇਖੋ ਜੀ, ਬਾਟਮ ਦੇ ਉੱਪਰ ਵੀ ਵਰਕ ਆਊਗਾ, ਮੈਚਿੰਗ ਸੂਟ ਹੈ। ਲੁੱਕ ਚੈੱਕ ਕਰੋ ਜੀ ਸੂਟ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਸੂਟ ਰੈਡੀ ਹੋਣਾ ਬਣ ਕੇ। ਬਹੁਤ ਪਿਆਰੇ ਜਿਹੇ ਡਿਜ਼ਾਈਨ 'ਚ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਸੀ ਵਾਲਾ। ਵਿੱਚ ਚੈੱਕ ਕਰੋ ਜੀ, ਲੁੱਕ ਸੂਟ ਦੀ ਕਿੱਦਾਂ ਆਉਣੀ ਹੈ। ਬਹੁਤ ਹੀ ਪਿਆਰੀ ਜੀ ਸੂਟ ਦੀ ਲੁੱਕ ਆਉਣ ਵਾਲੀ ਹੈ। ਬਾਟਮ ਦੇ ਉੱਪਰ ਵੀ ਵਰਕ ਆਣਾ ਹੈ, ਠੀਕ ਹੈ ਜੀ, ਘੇਰੇ ਉੱਪਰ ਵੀ ਵਰਕ ਆਣਾ, ਸਲੀਵਸ ਉੱਪਰ ਵੀ ਵਰਕ ਆਊਗਾ ਤੇ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਣਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬੁਟੀਕ ਵਰਕ ਦਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ ਜੀ, ਹਾਂਜੀ, ਨਜ਼ਦੀਕ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਾਟਮ ਦੀ ਵਰਕ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ। ਪੂਰਾ ਫੁੱਲ ਹੈਵੀ ਸੂਟ ਹੈ, ਚੌਵੀ ਇੰਚ ਬਾਈ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਲੇਟੈਸਟ ਡਿਜ਼ਾਈਨ ਰਹਿਣ ਵਾਲਾ ਜੀ, ਇੰਸਟਾ ਦਾ ਫੇਮਸ ਡਿਜ਼ਾਈਨ ਰਹੂਗਾ ਜੀ ਇਹ, ਬਹੁਤ ਹੀ ਪਿਆਰਾ ਜਿਹਾ। ਇਹ ਵਾਲਾ ਸੂਟ ਸੀਗਾ ਬਰਬਰੀ ਦੇ ਵਿੱਚ। ਅਗਲਾ ਸੂਟ ਚੈੱਕ ਕਰੋ ਜੀ, ਇਹ ਆਊਗਾ ਜੀ ਗੋਲਡ ਕ੍ਰਸ਼ ਦੇ ਵਿੱਚ, ਬਹੁਤ ਹੀ ਪਿਆਰੇ ਜਿਹੇ ਕਲਰ ਵਿੱਚ ਲੈ ਕੇ ਆਏ ਆ। ਸਟੱਫ ਜਿਹੜਾ ਰਹੂਗਾ ਜੀ ਸਾਰਾ ਬਿਲਕੁਲ ਸੌਫਟ ਵਾਲਾ, ਕੋਈ ਵੀ ਇਹਦੇ ਵਿੱਚ ਚੁਭਣ ਵਾਲਾ ਸਟੱਫ ਨਹੀਂ ਹੈਗੇ। ਇੱਕ ਤੁਸੀਂ ਕੰਪਲੇਨ ਕਰੋ ਵੀ ਚੁਭੂਗਾ ਨਾ ਜੀ, ਕੋਈ ਵੀ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਮੁਲਾਇਮ ਸਟੱਫ ਓਰੀਜਨਲ ਰਹੂਗਾ ਜੀ। ਇਹ ਵਾਲਾ ਦੇਖੋ ਜੀ, ਕ੍ਰਸ਼ ਗੋਲਡ ਦੇ ਵਿੱਚ, ਇਹ ਮਸਟਰਡ ਕਲਰ ਦੇ ਵਿੱਚ ਆ, ਉਹ ਡਬਲ ਟੋਨ ਦੇ ਵਿੱਚ ਰਹੂਗਾ। ਸਟੱਫ ਚੈੱਕ ਕਰੋ ਜੀ, ਬਿਲਕੁਲ ਸੌਫਟ ਮੁਲਾਇਮ ਹੈ। ਠੀਕ ਹੈ ਜੀ, ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣ ਵਾਲਾ। ਤੇ ਇਹ ਵਾਲਾ ਆਉਣਾ ਜੀ ਇਹਦਾ ਘੇਰਾ, ਇਹ ਵਾਲੀਆਂ ਰਹਿਣਗੀਆਂ ਸਲੀਵਸ ਤੇ ਬਾਟਮ ਚੈੱਕ ਕਰੋ ਜੀ, ਮਸਟਰਡ ਕਲਰ, ਮਸਟਰਡ ਦੇ ਵਿੱਚ ਆਊਗਾ ਜੀ ਡਬਲ ਟੋਨ ਦੇ ਵਿੱਚ ਸ਼ਰਟ। ਲਓ ਜੀ, ਇਹ ਵਾਲੀ ਰਹੂਗੀ ਜੀ ਬਹੁਤ ਹੀ ਪਿਆਰੀ ਜੀ ਬਾਟਮ, ਠੀਕ, ਗ੍ਰੇ ਜੀ ਟੋਨ ਚ ਆਉਣੀ ਇਹਦੇ ਨਾਲ ਬਾਟਮ। ਦੇਖੋ ਜੀ, ਕੰਟਰਾਸਟ ਬਹੁਤ ਹੀ ਸੋਹਣਾ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਇਹ ਵਾਲੀ ਬਾਟਮ ਰਹਿਣ ਵਾਲੀ ਹੈ। ਸੂਟ ਬਣ ਕੇ ਬਹੁਤ ਪਿਆਰਾ ਆਉਣਾ ਬਣਨਾ ਤੇ ਲੁੱਕ ਬਹੁਤ ਸੋਹਣੀ ਆਉਣੀ ਹੈ ਸੂਟ ਦੀ ਤੇ ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ। ਚੈੱਕ ਕਰੋ ਜੀ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਫਿਨਿਸ਼ਿੰਗ ਦੇਖ ਸਕਦੇ ਹੋ ਨਜ਼ਦੀਕ ਤੋਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਠੀਕ ਹੈ ਜੀ, ਬਾਟਮ ਤੇ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਅਗਲਾ ਸੂਟ ਚੈੱਕ ਕਰੋ ਜੀ ਇਹਦੇ ਵਿੱਚ। ਲਓ ਜੀ, ਅਗਲਾ ਚੈੱਕ ਕਰੋ ਜੀ, ਅਗਲਾ ਕਲਰ ਵੀ ਬਹੁਤ ਪਿਆਰਾ ਜਿਹਾ ਰਹਿਣ ਵਾਲਾ, ਪੀਚ ਰਹੂਗਾ ਜੀ ਕਲਰ ਇਹ।
ਲਓ, ਇਹ ਵਾਲਾ ਪੀਚ ਕਲਰ ਤੇ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆਉਣਾ, ਪੀਚ ਤੇ ਵਾਈਨ ਦੋ ਡਬਲ ਸ਼ੇਡ ਦੀ ਸਟੱਫ ਰਹੂਗਾ ਜੀ। ਡਬਲ ਸ਼ੇਡ ਦੇ ਵਿੱਚ ਘੇਰਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਤੇ ਨਾਲ ਹੀ ਤੁਹਾਨੂੰ ਸਲੀਵਸ ਮਿਲਣਗੀਆਂ। ਬਾਟਮ ਚੈੱਕ ਕਰੋ ਜੀ। ਲਓ, ਇਹ ਬਾਟਮ ਤੇ ਵਰਕ ਆਊਗਾ, ਕੰਟਰਾਸਟ ਸੂਟ ਰਹਿਣਾ ਜੀ। ਕੰਟਰਾਸਟ ਵੀ ਬਹੁਤ ਪਿਆਰੀ ਜੀ ਰਹਿਣ ਵਾਲੀ ਸੂਟਾਂ ਦੀ। ਲਓ ਜੀ, ਇਹ ਵਾਲੀ ਦੇਖੋ ਜੀ, ਇਹ ਰਹੂਗੀ ਇਹਨਾਂ ਨਾਲ ਬਾਟਮ, ਇਹ ਬਾਟਮ ਦਾ ਵਰਕ ਰਹਿਣ ਵਾਲਾ। ਸੂਟ ਦਾ ਕੰਟਰਾਸਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨਵੀਂ ਜਿਹੀ ਲੁੱਕ ਵਿੱਚ ਲੈ ਕੇ ਆਏ ਆ ਇਹਦਾ ਕੰਟਰਾਸਟ। ਲਓ ਜੀ, ਇਹ ਸਾਈਡ ਤੇ ਰਹਿਣੀਆਂ ਇਹਦੀਆਂ ਸਲੀਵਸ ਤੇ ਇਹ ਰਹਿਣੀ ਆ ਬਾਟਮ। ਤੇ ਸੂਟ ਜਦੋਂ ਬਣਾਓਗੇ ਜੀ, ਬਹੁਤ ਪਿਆਰਾ ਬਣਨਾ ਸੂਟ ਇਹ। ਪ੍ਰਾਈਸ ਸਿਰਫ ਰਹਿਣੀ ਇੱਕ ਹਜ਼ਾਰ ਪੰਜਾਹ ਦੇ ਵਿੱਚ। ਸਟੱਫ ਬਿਲਕੁਲ ਸੌਫਟ ਮੁਲਾਇਮ, ਕਿਸੇ ਵੀ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਰਹਿਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੋਊਗਾ, ਥੋੜਾ ਜਿਹਾ ਡਾਰਕ ਸ਼ੇਡ ਚ ਆਣਾ। ਉਹ ਪੀਚ ਕਲਰ ਚ ਸੀਗਾ, ਇਹ ਥੋੜਾ ਜਿਹਾ ਡਾਰਕ ਸ਼ੇਡ ਚ ਆਊਗਾ, ਗਾਜਰੀ ਜਿਹੀ ਸ਼ੇਡ ਚ, ਪੀਚ ਗਾਜਰੀ ਸ਼ੇਡ ਚ ਆਊਗਾ ਜੀ। ਤੇ ਇਹ ਰਹੂਗੀ ਜੀ ਸ਼ਰਟ, ਸ਼ਰਟ ਦੀ ਡਿਜ਼ਾਈਨਿੰਗ ਚੈੱਕ ਕਰੋ। ਇੱਧਰ ਰਹਿਣਗੀ ਇਹਦੀ ਸਲੀਵਸ ਵਰਕ ਰਹੂਗਾ ਜੀ। ਸਲੀਵਸ ਵਰਕ ਵੀ ਦੇਖ ਸਕਦੇ ਹੋ ਤੁਸੀਂ, ਪੂਰਾ ਫੁੱਲ ਹੈਵੀ ਸੂਟ ਬਣਿਆ। ਨਾਲ ਤੁਹਾਨੂੰ ਬਾਟਮ ਦਵਾਂਗੇ, ਬਾਟਮ ਦਾ ਵਰਕ ਵੀ ਤੁਹਾਨੂੰ ਮਿਲੂਗਾ। ਲਓ ਜੀ, ਇਹਦਾ ਵੀ ਕੰਟਰਾਸਟ ਬਹੁਤ ਪਿਆਰਾ ਰਹਿਣ ਵਾਲਾ ਜੀ। ਇਹ ਰਹੂਗਾ ਜੀ ਬਾਟਮ ਦਾ ਵਰਕ, ਠੀਕ ਹੈ ਜੀ, ਬਾਟਮ ਦਾ ਵਰਕ ਰਹਿਣਾ। ਪ੍ਰਾਈਸ ਦੇ ਰਿਹਾ ਤੁਹਾਨੂੰ ਸਿਰਫ ਇੱਕ ਹਜ਼ਾਰ ਪੰਜਾਹ, ਠੀਕ ਹੈ ਜੀ। ਇੱਕ ਹਜ਼ਾਰ ਪੰਜਾਹ ਵਿੱਚ ਇਹ ਵਾਲੇ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਕੰਟਰਾਸਟ ਦੇ ਵਿੱਚ ਰਹਿਣ ਵਾਲਾ। ਪ੍ਰਾਈਸ ਇਹਦੀ ਰਹਿਣੀ ਹੈ ਇੱਕ ਹਜ਼ਾਰ ਪੰਜਾਹ। ਅਗਲਾ ਕਲਰ ਚੈੱਕ ਕਰੋ ਜੀ। ਲਓ, ਇਹ ਵੀ ਥੋੜਾ ਜਿਹਾ ਡਾਰਕ ਪੀਚ ਤੇ ਲਾਈਟ ਪੀਚ ਦੇ ਵਿੱਚ ਆਊਗਾ ਜੀ। ਇਹ ਬਰਬਰੀ ਦੇ ਵਿੱਚ ਰਹੂਗਾ। ਲਓ ਜੀ, ਇਹ ਬਰਬਰੀ 'ਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਇਹ ਵੀ। ਚੈੱਕ ਕਰੋ ਸ਼ਰਟ। ਲਓ ਜੀ, ਇਹ ਸ਼ਰਟ ਰਹਿਣੀ ਹੈ, ਪਿਸਤਾ ਕਲਰ ਦੇ ਵਿੱਚ ਆਊਗਾ ਜੀ, ਠੀਕ ਹੈ ਜੀ। ਲਾਈਟ ਪਿਸਤਾ ਆਉਣੀ ਇਹਦੇ ਨਾਲ ਬਾਟਮ। ਲਓ ਜੀ, ਇਹ ਲਾਈਟ ਪਿਸਤਾ ਬਾਟਮ ਆਉਣੀ ਹੈ, ਇਹ ਬਾਟਮ ਦਾ ਵਰਕ ਹੈ ਜੀ, ਠੀਕ ਹੈ ਜੀ। ਇਹ ਸ਼ਰਟ ਦਾ ਵਰਕ ਹੈ, ਨਾਲ ਸਲੀਵਸ ਦਾ ਵਰਕ ਰਹੂਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਪ੍ਰਾਈਸ ਰਹਿਣੀ ਸਿਰਫ ਇੱਕ ਹਜ਼ਾਰ ਪੰਜਾਹ, ਬਰਬਰੀ ਦੇ ਵਿੱਚ ਰਹਿਣ ਵਾਲਾ ਸੂਟ ਹੈ ਜੀ ਇਹ, ਠੀਕ ਹੈ ਜੀ। ਕਾਫੀ ਫੇਮਸ ਡਿਜ਼ਾਈਨ ਹੈ ਇੰਸਟਾ ਦਾ, ਠੀਕ ਹੈ ਜੀ। ਚੈੱਕ ਕਰੀ ਚਲੋ ਡਿਜ਼ਾਈਨ ਇਹਨਾਂ ਸੂਟਾਂ ਦੇ। ਅਗਲਾ ਵੀ ਸੂਟ ਰਹਿਣ ਵਾਲਾ ਬਰਬਰੀ ਦੇ ਵਿੱਚ। ਲਓ, ਇਹ ਲਾਈਟ ਪਰਪਲ ਜਿਹੀ ਸ਼ੇਡ ਚ ਆਊਗਾ ਜੀ, ਇਹ ਵੀ ਬਰਬਰੀ ਦੇ ਵਿੱਚ ਹੀ ਰਹਿਣਾ। ਇਹ ਆਉਣੀ ਹੈ ਜੀ ਬਾਟਮ, ਇਹ ਬਾਟਮ ਦਾ ਵਰਕ ਹੈ, ਠੀਕ ਹੈ ਜੀ। ਬਾਟਮ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਵਾਲੀ ਆਉਣੀ ਹੈ ਸ਼ਰਟ। ਲਓ ਜੀ, ਇਹ ਸ਼ਰਟ ਦਾ ਵਰਕ ਰਹੂਗਾ ਜੀ, ਇਹ ਸ਼ਰਟ ਦਾ ਵਰਕ ਰਹੂਗਾ ਜੀ।
ਕਲਰ ਸਾਰੇ ਹੀ ਪਿਆਰੇ ਆ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਸ਼ਰਟ ਦਾ ਵਰਕ ਚੈੱਕ ਕਰ ਸਕਦੇ ਹੋ, ਬਾਟਮ ਦਾ ਵਰਕ ਚੈੱਕ ਕਰ ਸਕਦੇ ਹੋ। ਇਹ ਨਾਲ ਰਹਿਣਾ ਸਲੀਵਸ ਦਾ ਵਰਕ। ਬਾਕੀ ਤੁਸੀਂ ਨੈਕ ਦੇ ਉੱਪਰ ਡਿਜ਼ਾਈਨਿੰਗ ਜਿੱਦਾਂ ਦੀ ਮਰਜ਼ੀ ਕਰ ਲਓ, ਸੂਟ ਦੀ ਲੁੱਕ ਜਿੱਦਾਂ ਦੀ ਮਰਜ਼ੀ ਲਿਆ ਸਕਦੇ ਹੋ ਜੀ। ਸੂਟ ਵੈਸੇ ਵੀ ਬਹੁਤ ਪਿਆਰੇ ਆ। ਪ੍ਰਾਈਸ ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ ਦੇ ਰਹੇ ਆ ਤੁਹਾਨੂੰ। ਤੇ ਅਗਲੇ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਰਹਿਣਗੇ ਆਲ ਓਵਰ ਰਹੂਗਾ ਜੀ ਸੂਟ। ਇਹ ਆਲ ਓਵਰ ਸੂਟ ਰਹਿਣ ਵਾਲਾ। ਇਹ ਵੀ ਕਾਫੀ ਫੇਮਸ ਡਿਜ਼ਾਈਨ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਇਹ ਆਊਗਾ ਜੀ ਘੇਰੇ ਦਾ ਵਰਕ। ਇਹ ਵੀ ਤੁਸੀਂ ਬਾਈ ਇੰਚ ਤੱਕ ਘੇਰਾ ਇਹਦਾ ਰੈਡੀ ਕਰ ਸਕਦੇ ਹੋ। ਬਾਈ ਇੰਚ ਤੱਕ ਘੇਰਾ ਰੈਡੀ ਹੋਊਗਾ। ਆਲ ਓਵਰ ਸੂਟ ਰਹੂਗਾ ਜੀ ਇਹ, ਤੇ ਘੇਰੇ ਦਾ ਵਰਕ ਆਉਣਾ ਤੇ ਇਹ ਵਾਲਾ ਆਊਗਾ ਸਲੀਵਸ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਆਊਗਾ ਜੀ। ਇਹ ਸਲੀਵਸ ਦਾ ਵਰਕ ਚੈੱਕ ਕਰੋ, ਇਹ ਘੇਰੇ ਦਾ ਵਰਕ ਚੈੱਕ ਕਰੋ। ਸਟੱਫ ਰਹਿਣਾ ਜੀ ਸ਼ਿਮਰ ਕ੍ਰਸ਼ ਦੇ ਵਿੱਚ, ਠੀਕ ਹੈ ਜੀ। ਸ਼ਿਮਰ ਕ੍ਰਸ਼ ਦੇ ਵਿੱਚ ਸਟੱਫ ਰਹੂਗਾ। ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਲਗਾਇਆ ਜੀ। ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਇਹਦੀ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਸੂਟ ਦੀ ਲੁੱਕ ਤੁਸੀਂ ਚੈੱਕ ਕਰੋ, ਕਿੱਦਾਂ ਸੂਟ ਰੈਡੀ ਹੋਣਾ ਬਣ ਕੇ। ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਇਹ। ਦੇਖ ਸਕਦੇ ਹੋ ਸੂਟ ਕਿੱਦਾਂ ਦਾ ਰੈਡੀ ਹੋਣਾ ਬਣ ਕੇ। ਆਲ ਓਵਰ ਸੂਟ ਲੈ ਕੇ ਆਏ ਜੀ, ਮੈਚਿੰਗ ਸੂਟ ਦਿਖਾਇਆ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਨੌ ਸੌ। ਨੌ ਸੌ ਦੇ ਵਿੱਚ ਹੀ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ, ਠੀਕ ਹੈ ਜੀ। ਹਾਂਜੀ, ਸਟੱਫ ਚੈੱਕ ਕਰੋ ਜੀ, ਡਬਲ ਟੋਨ ਦੇ ਵਿੱਚ ਰਹੂਗਾ। ਗੋਲਡ ਤੇ ਮੋਰ ਪੰਖੀਆ ਜੀ ਕਲਰ ਦੇ ਵਿੱਚ ਡਬਲ ਟੋਨ ਦੇ ਵਿੱਚ ਰਹਿਣ ਵਾਲਾ ਸੂਟ ਹੈ। ਚੈੱਕ ਕਰੋ ਨਜ਼ਦੀਕ ਤੋਂ ਸਟੱਫ, ਬਹੁਤ ਹੀ ਪਿਆਰਾ ਜਿਹਾ ਸਟੱਫ ਲੈ ਕੇ ਆਏ ਬੈਸਟ ਕੁਆਲਿਟੀ ਦਾ। ਪ੍ਰਾਈਸ ਸਿਰਫ ਨੌ ਸੌ ਦੇ ਰਹੇ ਹਾਂ ਤੁਹਾਨੂੰ ਇਹਦੀ, ਠੀਕ ਹੈ ਜੀ। ਨੌ ਸੌ ਰੁਪਏ ਦੀ ਪ੍ਰਾਈਸ ਰਹੂਗੀ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਮਹਿਰੂਨ ਗੋਲਡ ਡਬਲ ਟੋਨ ਦੇ ਵਿੱਚ ਇਹ ਰਹਿਣ ਵਾਲਾ। ਮਹਿਰੂਨ ਤੇ ਗੋਲਡਨ ਦੀ ਡਬਲ ਟੋਨ ਹੈ ਜੀ ਵਾਲੇ ਸੂਟ ਦੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਘੇਰਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਲਓ ਜੀ, ਇਹ ਸਲੀਵਸ ਦਾ ਵਰਕ ਮਿਲਣਾ ਤੁਹਾਨੂੰ। ਇਹ ਸਲੀਵਸ ਦਾ ਵਰਕ ਰਹੂਗਾ ਜੀ, ਠੀਕ ਹੈ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਨੌ ਸੌ ਰੁਪਏ। ਇਹ ਤੁਸੀਂ ਸਲਵਾਰ ਉੱਪਰ ਵੀ ਲਿਆ ਸਕਦੇ ਹੋ, ਬਾਹਾਂ ਦੇ ਉੱਪਰ ਡਿਜ਼ਾਈਨ ਕਰ ਲਓ, ਲੈਸ ਦੀ ਡਿਜ਼ਾਈਨਿੰਗ ਕਰ ਲਓ। ਬਹੁਤ ਪਿਆਰਾ ਸੂਟ ਬਣਨਾ ਲੈਸ ਦੀ ਡਿਜ਼ਾਈਨਿੰਗ ਕਰਕੇ ਤੇ ਇਹਨੂੰ ਸਲਵਾਰ ਉੱਪਰ ਲਿਆਓ। ਪ੍ਰਾਈਸ ਰਹਿਣੀ ਨੌ ਸੌ ਰੁਪਏ ਇਹ ਵਾਲੇ ਸੂਟ ਦੀ। ਅਗਲਾ ਸੂਟ ਚੈੱਕ ਕਰੋ ਜੀ ਇਹਦੇ ਵਿੱਚ ਜੀ। ਅਗਲਾ ਕਲਰ ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਜੀ ਪਿਸਤਾ ਕਲਰ ਦੇ ਵਿੱਚ। ਇਹ ਵੀ ਕ੍ਰਸ਼ ਗੋਲਡ ਦੇ ਵਿੱਚ ਰਹਿਣ ਵਾਲਾ ਸਟੱਫ ਹੈ। ਬਹੁਤ ਹੀ ਬੈਸਟ ਕੁਆਲਿਟੀ ਦਾ ਸਟੱਫ ਰਹਿਣ ਵਾਲਾ। ਨਜ਼ਦੀਕ ਤੋਂ ਸਟੱਫ ਚੈੱਕ ਕਰੋ ਜੀ। ਸਲੀਵਸ ਆਉਣਗੀਆਂ ਤੇ ਘੇਰਾ ਆਊਗਾ ਜੀ। ਸਲੀਵਸ ਤੇ ਘੇਰਾ ਆਊਗਾ ਜੀ। ਕਲਰ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਪ੍ਰਾਈਸ ਰਹਿਣੀ ਸਿਰਫ ਇਹਦੀ ਨੌ ਸੌ ਰੁਪਏ। ਕਲਰ ਚੈੱਕ ਕਰੋ ਜੀ। ਇਹ ਫੈਂਡੀ ਸਿਲਕ ਤੇ ਰੈਡੀ ਹੈ ਜੀ, ਠੀਕ ਹੈ ਜੀ। ਫੈਂਡੀ ਸਿਲਕ ਤੇ ਰੈਡੀ ਹੈ। ਘੇਰਾ ਚੈੱਕ ਕਰੋ। ਇਹ ਵਾਲੀਆਂ ਰਹਿਣਗੀਆਂ ਨਾਲ ਸਲੀਵਸ। ਕਲਰ ਆਊਗਾ ਜੀ ਬਹੁਤ ਹੀ ਪਿਆਰਾ ਜਿਹਾ ਕਲਰ, ਵਾਈਨ ਜੀ ਸ਼ੇਡ ਦੇ ਵਿੱਚ ਪਿਆਜੀ ਜਿਹਾ ਕਲਰ ਆਉਣਾ ਵਾ ਜੀ ਇਹ ਵਾਲਾ ਸੂਟ ਦਾ। ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ ਨੌ ਸੌ ਰੁਪਏ ਜੀ। ਅਗਲਾ ਚੈੱਕ ਕਰੋ ਜੀ, ਲਾਈਟ ਜਾਂ ਸਕਾਈ ਜੇ ਕਲਰ ਚ ਆਉਣਾ, ਲਾਈਟ ਜਾਂ ਫਰੋਜ਼ੀ ਕਲਰ ਚ ਆਊਗਾ ਜੀ। ਲਓ, ਇਹ ਵੀ ਫੈਂਡੀ ਸਿਲਕ ਤੇ ਰੈਡੀ ਹੈ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਸਲੀਵਸ ਚੈੱਕ ਕਰੋ ਜੀ, ਸਲਵਾਰ ਉੱਪਰ ਵੀ ਲਿਆ ਸਕਦੇ ਹੋ, ਸਲੀਵਸ ਉੱਪਰ ਵੀ ਲਿਆ ਸਕਦੇ ਹੋ, ਸਲੀਵਸ ਤੇ ਡਿਜ਼ਾਈਨਿੰਗ ਕਰ ਲਓ। ਤੇ ਇਹ ਵਾਲਾ ਰਹੂਗਾ ਜੀ ਸੂਟ, ਬਹੁਤ ਹੀ ਪਿਆਰਾ ਜਿਹਾ ਫੈਂਡੀ ਸਿਲਕ ਤੇ ਰੈਡੀ ਆ। ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ ਨੌ ਸੌ ਰੁਪਏ। ਠੀਕ ਹੈ ਜੀ, ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਚੈੱਕ ਕਰੋ ਜੀ ਕਲਰ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਜਿਹਾ ਲਾਈਟ ਲਵੈਂਡਰ ਜਿਹਾ ਕਲਰ ਆਊਗਾ। ਦੇਖੋ, ਲਾਈਟ ਲਵੈਂਡਰ ਕਲਰ ਆਉਣ ਵਾਲਾ, ਬਹੁਤ ਹੀ ਪਿਆਰਾ ਜਿਹਾ। ਤੇ ਇਹ ਵਾਲੀਆਂ ਰਹਿਣਗੀਆਂ ਜਿਹਦੇ ਨਾਲ ਸਲੀਵਸ। ਲਓ ਜੀ, ਇਹ ਸਲੀਵਸ ਰਹਿਣਗੀਆਂ, ਇਹਨੂੰ ਤੁਸੀਂ ਸਲਵਾਰ ਉੱਪਰ ਲਿਆਓ, ਸਲੀਵਸ ਦੇ ਉੱਪਰ ਡਿਜ਼ਾਈਨਿੰਗ ਕਰ ਲਓ ਲੈਸ ਦੀ। ਲਓ ਜੀ, ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਪੂਰਾ ਫੁੱਲ ਹੈਵੀ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅਗਲੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਸੂਟ ਦੇ। ਲਓ ਜੀ, ਇਹ ਕਾਟਨ ਸਟੱਫ ਦੇ ਵਿੱਚ ਆਊਗਾ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ। ਪਹਿਲਾਂ ਸੂਟ ਚੈੱਕ ਕਰੋ ਜੀ, ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਸੂਟ ਕਿੱਦਾਂ ਰੈਡੀ ਹੋਣਾ ਬਣ ਕੇ। ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆ, ਕਾਟਨ ਬਰਬਰੀ ਦੇ ਵਿੱਚ ਰਹੂਗਾ। ਦੋ ਪੈਨਲਸ ਵਰਕ ਹੈ, ਨੈਕ ਵਰਕ ਹੈ, ਨੀਚੇ ਘੇਰੇ ਦੇ ਉੱਪਰ ਵੀ ਵਰਕ ਆਊਗਾ ਜੀ। ਸਾਈਡ ਦੇ ਵਿੱਚ ਵੀ, ਸਾਈਡ ਤੇ ਵੀ ਫਲਾਵਰ ਬਣੇ ਹੋਏ ਆ, ਸੈਂਟਰ ਪੈਨਲ ਦੇ ਵਿੱਚ ਵੀ ਫਲਾਵਰ ਬਣਿਆ ਹੋਇਆ। ਤੇ ਇਹਦੀ ਤੁਸੀਂ ਲੁੱਕ ਚੈੱਕ ਕਰੋ ਸੂਟ ਦੀ ਕਿੱਦਾਂ ਆਣੀ ਹੈ ਜੀ। ਕਾਟਨ ਚੈੱਕ ਬਰਬਰੀ ਦੇ ਵਿੱਚ ਰਹੂਗਾ। ਨੈਕ ਦੇਖੋ ਜੀ, ਨੈਕ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਜੀ ਇਹਦੇ ਉੱਪਰ। ਡਿਜ਼ਾਈਨਿੰਗ ਦੇਖੋ ਵਰਕ ਦੀ, ਬਹੁਤ ਹੀ ਪਿਆਰੀ ਜੀ, ਪੂਰੀ ਬਰੀਕੀ ਨਾਲ ਡਿਜ਼ਾਈਨਿੰਗ ਹੋਈ ਹੈ ਜੀ। ਨੀਚੇ ਦੇਖੋ ਜੀ ਘੇਰਾ, ਪੈਨਲ ਵਰਕ ਵੀ ਹੋਇਆ। ਤੇ ਇਹਦੀ ਜਿਹੜੀ ਲੈਂਥ ਰਹਿਣੀ ਆ ਤਰਤਾਲੀ ਚੁਤਾਲੀ ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਤੇਈ ਇੰਚ ਦਾ ਘੇਰਾ ਜੀ। ਸਾਈਡ ਤੇ ਇਹਦੀਆਂ ਬਣੀਆਂ ਹੋਈਆਂ ਸਲਵਾਰ ਦਾ ਵਰਕ ਦੇਖੋ ਜੀ। ਇਹ ਬਾਟਮ ਵਰਕ ਵੀ ਮਿਲੂਗਾ ਤੁਹਾਨੂੰ, ਇਹ ਬਾਟਮ ਉੱਪਰ ਵਰਕ ਆਉਣਾ ਤੇ ਇਹ ਵਾਲਾ ਆਉਣਾ ਜੀ ਸਲੀਵਸ ਉੱਪਰ ਵਰਕ। ਬਾਟਮ ਵਰਕ ਵੀ ਮਿਲੂਗਾ, ਸਲੀਵਸ ਵਰਕ ਵੀ ਮਿਲੂਗਾ। ਲੁੱਕ ਚੈੱਕ ਕਰੋ ਜੀ ਸੂਟ ਦੀ ਕਿੱਦਾਂ ਆਣੀ ਹੈ। ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ। ਚੈੱਕ ਕਰੋ ਜੀ, ਸੂਟ ਰੈਡੀ ਹੋ ਕੇ ਐਦਾਂ ਬਣਨਾ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਤੁਹਾਨੂੰ ਨਾਲ ਬਾਟਮ ਵਰਕ ਵੀ ਦੇ ਰਹੇ ਆ, ਵਰਕ ਦੀ ਫਿਨਿਸ਼ਿੰਗ ਪੂਰੀ ਦੇ ਰਹੇ ਆ ਜੀ। ਠੀਕ ਹੈ ਜੀ, ਸਲੀਵਸ ਵਰਕ ਵੀ ਦੇ ਰਹੇ ਆ, ਨੈਕ ਵਰਕ ਵੀ ਦੇ ਰਹੇ ਆ। ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹਿਣੀ ਆ। ਕਾਟਨ ਚੈੱਕ ਬਰਬਰੀ ਤੇ ਰੈਡੀ ਹੈ। ਕਾਫੀ ਫੇਮਸ ਡਿਜ਼ਾਈਨ ਹੈ ਜੀ ਇੰਸਟਾ ਦਾ। ਜੋ ਵੀ ਅਸੀਂ ਡਿਜ਼ਾਈਨ ਤੁਹਾਡੇ ਵਾਸਤੇ ਰੈਡੀ ਕਰਵਾਉਣੇ, ਸਾਰੇ ਫੇਮਸ ਡਿਜ਼ਾਈਨ ਹੀ ਹੁੰਦੇ ਆ। ਇਹ ਪੀਚ ਕਲਰ ਆਉਣਾ ਸੀ, ਡਾਰਕ ਪੀਚ ਜਿਹਾ ਕਲਰ।
ਬਹੁਤ ਸੋਹਣਾ ਸੂਟ ਬਣਿਆ ਹੋਇਆ, ਰੈਡੀ ਹੋਇਆ ਜੀ। ਤੇ ਇਹਦੇ ਵਿੱਚ ਤੁਹਾਨੂੰ ਕਲਰ ਚੈੱਕ ਕਰਵਾ ਦਿੰਦੇ ਆ। ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹਿਣ ਵਾਲੀ ਸੂਟ ਦੀ। ਅਗਲਾ ਕਲਰ ਇਹ ਚ ਆਊਗਾ ਜੀ ਮਹਿੰਦੀ। ਲਓ, ਮਹਿੰਦੀ ਕਲਰ ਵੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ। ਦੇਖੋ ਜੀ, ਮਹਿੰਦੀ ਕਲਰ ਆਉਣਾ, ਕਈ ਵਾਰੀ ਵੀਡੀਓ ਵਿੱਚ ਨਾ ਭੜਕੀਲਾ ਕਲਰ ਆ ਜਾਂਦਾ, ਠੀਕ ਆ, ਬ੍ਰਾਈਟ ਜਿਹਾ ਆਉਂਦਾ, ਕਾਫੀ ਬ੍ਰਾਈਟ ਆਉਂਦਾ, ਪਰ ਇਹ ਬ੍ਰਾਈਟ ਕਲਰ ਨਹੀਂ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਨੈਕ ਦੇਖੋ ਜੀ, ਬਹੁਤ ਹੀ ਸੋਹਣਾ ਜਿਹਾ ਨੈਕ ਬਣਿਆ ਹੋਇਆ। ਨੈਕ ਦੀ ਡਿਜ਼ਾਈਨਿੰਗ ਦੇਖੋ, ਪੈਨਲ ਵਰਕ ਵੀ ਹੈ, ਘੇਰਾ ਵਰਕ ਵੀ ਹੈ, ਬਾਟਮ ਵਰਕ ਵੀ ਹੈ ਤੇ ਸਲੀਵਸ ਵਰਕ ਵੀ ਹੈ। ਠੀਕ ਹੈ ਜੀ, ਪੈਨਲ ਵਰਕ ਦੇ ਵਿੱਚ ਵੀ ਫਲਾਵਰ ਬਣੇ ਹੋਏ ਆ। ਦੇਖੋ ਜੀ, ਫਲਾਵਰਾਂ ਦੀ ਫਿਨਿਸ਼ਿੰਗ ਦੇਖੋ, ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਬਹੁਤ ਹੀ ਪਿਆਰੇ ਜਿਹੇ ਸੂਟ ਬਣੇ ਹੋਏ ਆ। ਇਹ ਸਲੀਵਸ ਰਹਿਣਗੀਆਂ ਜੀ। ਠੀਕ ਹੈ ਜੀ, ਬਾਟਮ ਵਰਕ ਵੀ ਤੁਹਾਨੂੰ ਸਾਈਡ ਤੇ ਮਿਲਣ ਵਾਲਾ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ, ਪੂਰਾ ਸੋਹਣਾ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਅਸੀਂ, ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਕਲਰ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਹੀ ਪਿਆਰੇ ਜਿਹੇ ਕਲਰ ਹੈ। ਲਓ ਜੀ, ਇਹ ਵੀ ਬਹੁਤ ਸੋਹਣਾ ਸਟੱਫ ਹੈ ਜੀ। ਲਓ ਜੀ, ਇਹ ਜਿਹੜਾ ਸਟੱਫ ਰਹਿਣਾ ਲਾਈਨਾਂ ਵਾਲਾ ਸਟੱਫ ਹੈ ਜੀ, ਇਹ ਚ ਲਾਈਨ ਬਣੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਪਿਆਜੀ ਜਿਹਾ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ। ਤੇ ਘੇਰਾ ਵਰਕ ਹੋਇਆ ਜੀ। ਨੈਕ ਦੇਖੋ, ਬਹੁਤ ਹੀ ਪਿਆਰਾ ਜਿਹਾ ਨੈਕ ਵਰਕ ਹੋਇਆ। ਸਾਈਡ ਤੇ ਇਹਦੇ ਬਣੇ ਹੋਇਆ ਜੀ ਸਲਵਾਰ ਦਾ ਵਰਕ। ਠੀਕ ਹੈ ਜੀ, ਸਲਵਾਰ ਦਾ ਵਰਕ ਬਣਿਆ ਹੋਇਆ ਤੇ ਇਹ ਇਹਦੀਆਂ ਸਲੀਵਸ ਵਰਕ ਹੈ, ਬਾਟਮ ਵਰਕ ਹੈ, ਪੂਰਾ ਫੁੱਲ ਹੈਵੀ ਸੂਟ ਮਿਲਣ ਵਾਲਾ। ਇਹਦੇ ਵਿੱਚ ਕਲਰ ਇੱਕ ਸੇਮ ਕਲਰ ਦਾ ਡਿਜ਼ਾਈਨ ਦੇਖੋ, ਇਹਦੇ ਵਿੱਚ ਇੱਕ ਫਰੋਜ਼ੀ ਕਲਰ ਤੇ ਰੈਡੀ ਹੈ। ਠੀਕ ਹੈ ਜੀ, ਲੈਮਨ ਕਲਰ ਦਾ ਵਰਕ ਸੀ ਜੀ ਇਹਦੇ ਉੱਪਰ, ਇਹਦੇ ਉੱਪਰ ਆਉਣਾ ਵਰਕ ਫਰੋਜ਼ੀ ਕਲਰ ਦਾ। ਲਓ, ਸਟੱਫ ਸੇਮ ਹੈ, ਕਲਰ ਸੇਮ ਹੈ। ਲਓ ਜੀ, ਇਹਦਾ ਫਰੋਜ਼ੀ ਕਲਰ ਦਾ ਵਰਕ ਆਉਣਾ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹਦੀ ਇੱਕ ਹਜ਼ਾਰ ਪੰਜਾਹ ਦੇ ਵਿੱਚ, ਪੂਰਾ ਫੁੱਲ ਹੈਵੀ ਸੂਟ ਦੇ ਰਹੇ ਹਾਂ ਜੀ। ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ, ਨਜ਼ਦੀਕ ਤੋਂ ਸਟੱਫ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਇਹਦੇ ਵਿੱਚ ਸੇਮ ਕਲਰ ਆਊਗਾ ਜੀ। ਲਓ, ਇਹਦੇ ਉੱਪਰ ਵੀ ਵਰਕ ਆਊਗਾ ਜੀ। ਲੈਮਨ ਕਲਰ ਸੀ ਇਹ, ਲਾਈਟ ਜਾਂ ਪੀਚ ਲੈਮਨ ਕਲਰ ਦਾ ਵਰਕ ਹੈ। ਲਓ, ਲਾਈਟ ਪੀਚ ਲੈਮਨ ਕਲਰ ਦਾ ਵਰਕ ਆਊਗਾ। ਸਟੱਫ ਸੇਮ ਹੈ, ਸੂਟ ਦਾ ਕਲਰ ਸੇਮ ਹੈ। ਦੇਖੋ, ਥੋੜੀ ਜਿਹੀ ਲਾਈਟ ਲੁੱਕ ਆ ਰਹੀ ਹੈ ਵਾਲੇ ਕਲਰ ਦੀ, ਫੈਬਰਿਕ ਦੀ, ਤੇ ਜੋ ਇਹਦੇ ਉੱਪਰ ਥ੍ਰੈਡ ਯੂਜ਼ ਹੋਇਆ ਉਹਦੇ ਵੀ। ਦੇਖੋ ਜੀ, ਸਾਈਡ ਤੇ ਇਹਦੀ ਸਲੀਵਸ ਵਰਕ ਵੀ ਹੈ ਤੇ ਬਾਟਮ ਵਰਕ ਵੀ ਹੈ। ਠੀਕ ਹੈ ਜੀ, ਵਰਕ ਤੁਸੀਂ ਨਜ਼ਦੀਕ ਤੋਂ ਦੇਖੋ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦਿਖਾ ਦਿੰਦੀ ਹਾਂ ਨਜ਼ਦੀਕ ਤੋਂ। ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਠੀਕ ਹੈ ਜੀ, ਪੈਨਲ ਵਰਕ ਦੇਖੋ, ਇਹ ਵਾਲੇ ਫਲਾਵਰ ਚੈੱਕ ਕਰ ਸਕਦੇ ਹੋ, ਘੇਰਾ ਵਰਕ ਦੇਖ ਸਕਦੇ ਹੋ। ਠੀਕ ਹੈ, ਇਹਦੇ ਵਿੱਚ ਇੱਕ ਕਲਰ ਆਊਗਾ ਜੀ। ਲਓ, ਇਹਦੇ ਵਿੱਚ ਡਾਰਕ ਡਾਰਕ ਪਿੰਕ ਕਲਰ ਆਊਗਾ ਜੀ ਥੋੜਾ ਜਿਹਾ, ਪਰ ਇਹ ਵੀ ਬ੍ਰਾਈਟ ਕਲਰ ਬਿਲਕੁਲ ਨਹੀਂ ਹੈਗਾ ਜੀ। ਵੀਡੀਓ ਵਿੱਚ ਬ੍ਰਾਈਟ ਕਲਰ ਆ ਜਾਂਦਾ, ਪਰ ਬ੍ਰਾਈਟ ਕਲਰ ਬਿਲਕੁਲ ਨਹੀਂ ਹੈਗਾ। ਤੇ ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਸਟੱਫ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਯੂਜ਼ ਹੋਇਆ ਇਹਦੇ ਉੱਪਰ। ਦੇਖੋ, ਸੈਂਟਰਸ ਹੈ, ਸੈਲਫ ਦੀਆਂ ਵਿੱਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਬਹੁਤ ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਤੇ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਬਾਟਮ ਵਰਕ ਮਿਲ ਰਿਹਾ ਤੁਹਾਨੂੰ ਤੇ ਸਲੀਵਸ ਵਰਕ ਮਿਲ ਰਿਹਾ ਜੀ।
ਸਲੀਵਸ ਦਾ ਵਰਕ ਵੀ ਮਿਲੂਗਾ। ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।